ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਬਾਹਰ ਘੁੰਮਣ ਵਾਸਤੇ ਸਵੇਰੇ ਸਵੇਰੇ। ਸਵੇਰ ਦਾ ਟਾਈਮ ਹੋ ਗਿਆ ਆ ਗਿਆਰਾਂ, ਗਿਆਰਾਂ ਵੱਜ ਚੁੱਕੇ ਸੀਗੇ। ਅੱਜ ਆਪਾਂ ਆਏ ਹਾਂ ਖੇਤਾਂ ਦੀ ਸੈਰ ਕਰਨ ਲਈ, ਕਿਉਂਕਿ ਬਹੁਤ ਟਾਈਮ ਬਾਅਦ ਅਸੀਂ ਘਰੋਂ ਬਾਹਰ ਨਿਕਲੇ ਹਾਂ ਤੇ ਦਿਨ ਵੀ ਬਹੁਤ ਸੋਹਣਾ ਲੱਗਿਆ ਹੋਇਆ ਆ ਤੇ ਹਲਕੀ ਹਲਕੀ ਜਿਹੜੀ ਧੁੰਦ ਵਾ ਹੱਲੇ ਹੈਗੀ ਆ, ਪਰ ਬਹੁਤ ਹੀ ਨਿੱਘਾ ਨਿੱਘਾ ਦਿਨ ਵਾ। ਤੇ ਇੱਧਰਲੀ ਸਾਈਡ ਤੇ ਲੱਗੇ ਸੀਗੇ ਪਹਿਲਾਂ ਮਟਰ। ਬਹੁਤ ਟਾਈਮ ਬਾਅਦ ਅਸੀਂ ਆਏ ਹਾਂ। ਜਦੋਂ ਪਹਿਲਾਂ ਆਏ ਸੀਗੇ ਉਦੋਂ ਮਟਰ ਲੱਗੇ ਸੀਗੇ, ਤੜਾਈ ਲੱਗੀ ਹੋਈ ਸੀਗੀ। ਤੇ ਨਾਲ ਹੀ ਜਿਹੜਾ ਕਿ ਪਰਲੀ ਸਾਈਡ ਤੇ ਖੇਤ ਲੱਗਿਆ ਹੋਇਆ ਆ ਸਾਗ ਦਾ, ਤੇ ਆ ਵੀ ਜਿਹੜਾ ਖੇਤ ਆ ਇਹਨੂੰ ਦਿੱਤੀ ਗਈ ਆ ਥੋੜੇ ਟਾਈਮ ਲਈ ਰੈਸਟ। ਤੇ ਉਹ ਪਰਲੀ ਸਾਈਡ ਤੇ ਲੇਬਰ ਲੱਗੀ ਹੋਈ ਆ, ਤੁਹਾਨੂੰ ਜ਼ੂਮ ਕਰਕੇ ਦਿਖਾਇਆ ਆ ਕਿਉਂਕਿ ਲੇਬਰ ਬਹੁਤ ਦੂਰ ਲੱਗੀ, ਇਸ ਕਰਕੇ ਦਿਖਾਈ ਨਹੀਂ ਦਿੰਦਾ ਪਿਆ। ਇਹ ਜਿਹੜਾ ਖੇਤ ਆ ਇਹਦੇ ਵਿੱਚ ਵੀ ਮਟਰ ਲੱਗੇ ਹੋਏ ਸੀਗੇ ਤੇ ਹੁਣ ਰੈਸਟ ਤੇ ਆ। ਤੇ ਇੱਧਰਲੀ ਸਾਈਡ ਤੇ ਲੱਗੇ ਹੋਏ ਆ ਜੀ ਪਿਆਜ਼, ਜਿਹੜਾ ਕਿ ਪਿੰਡਾਂ ਵਿੱਚ ਇਹਨੂੰ ਭੂਕਾਂ ਵੀ ਕਹਿੰਦੇ ਆ। ਪਿਆਜ਼ ਲੱਗੇ ਹੋਏ ਆ ਤੇ ਪਿਆਜ਼ਾਂ ਦੀ ਜਿਹੜੀ ਸਫਾਈ ਆ ਵੀਰ ਜੀ ਪਹਿਲਾਂ ਕਰਦੇ ਪਏ ਸੀਗੇ। ਤੇ ਨਾਲ ਹੀ ਜਿਹੜਾ ਖੇਤ ਇਹਦੇ ਵਿੱਚ ਲੱਗੇ ਹੋਏ ਆ ਸ਼ਲਗਮ ਤੇ ਮੂਲੀਆਂ। ਮੂਲੀਆਂ ਬਹੁਤ ਹੀ ਸੋਹਣੀਆਂ ਲੱਗੀਆਂ ਪਈਆਂ ਸੀਗੀਆਂ, ਕਿਉਂਕਿ ਖੇਤ ਜਿਹੜਾ ਕੀ ਆ ਹੌਲੀ ਹੌਲੀ ਪੱਠੇ ਜਿਹੜੇ ਕੀ ਆ ਵੱਢ ਹੁੰਦੇ ਪਏ ਆ ਤੇ ਬਹੁਤ ਹੀ ਸੋਹਣਾ ਆ। ਤੇ ਜਿੱਦਾਂ ਜਿੱਦਾਂ ਅਸੀਂ ਅੱਗੇ ਅੱਗੇ ਨੂੰ ਗਏ ਤਾਂ ਖੇਤ ਬਹੁਤ ਹੀ ਸੋਹਣਾ ਲੱਗਦਾ ਪਿਆ, ਚਮਕਦਾ ਪਿਆ ਆ ਖੇਤ। ਤੇ ਪਿੰਡਾਂ ਤੁਹਾਨੂੰ ਪਤਾ ਹੀ ਆ ਕਿ ਪਿੰਡਾਂ ਵਿੱਚ ਕਿੰਨਾ ਕੁਛ ਹੁੰਦਾ। ਆ ਜੀ ਸਰ੍ਹੋਂ ਦਾ ਫੁੱਲ ਆ, ਮਤਲਬ ਕਿ ਇਹ ਵੀ ਸਾਗ ਵਾਂਗੂ ਹੀ ਹੁੰਦਾ ਆ ਤੇ ਬਹੁਤ ਹੀ ਸੋਹਣਾ ਆ। ਤੇ ਅਸੀਂ ਅੱਜ ਜਿਹੜਾ ਕੀ ਆ ਮੂਲੀਆਂ ਮੈਂ ਤੋੜੀਆਂ ਸੀਗੀਆਂ, ਕਿਉਂਕਿ ਮੈਂ ਦੇਖ ਕੇ ਮੇਰੇ ਤੋਂ ਨਹੀਂ ਰਿਹਾ ਗਿਆ ਤੇ ਮੈਂ ਮੂਲੀਆਂ ਤੋੜ ਤੋੜ ਲਈਆਂ ਸੀਗੀਆਂ, ਕਿਉਂਕਿ ਚਲੋ ਘਰ ਜਾ ਕੇ ਪਰੌਂਠੇ ਜਾਂ ਫਿਰ ਸਲਾਦ ਵੀ ਖਾ ਹੋ ਸਕਦਾ ਆ। ਤੇ ਬਹੁਤ ਹੀ ਸੋਹਣਾ ਲੱਗਾ। ਉਹ ਮੇਰੇ ਸਾਹਮਣੇ ਵਾਲੇ ਜਿਹੜਾ ਕੀ ਆ ਉਹ ਹੈਗੀ ਆ ਫੂਡ ਦੀ ਫੈਕਟਰੀ, ਜੋ ਵੀ ਫਲ ਵਾ ਉਹ ਇੱਥੋਂ ਹੀ ਜਾਂਦਾ ਆ ਤੇ ਬਹੁਤ ਹੀ ਵੱਡੀ ਫੈਕਟਰੀ ਆ। ਤੇ ਮੈਂ ਬਹੁਤ ਖੁਸ਼ ਸੀਗੀ। ਅਸੀਂ ਉਹਨਾਂ ਨੂੰ ਤਿੰਨ ਚਾਰ ਹੀ ਪੁੱਛਿਆ ਸੀਗਾ, ਪਰ ਆਪਾਂ ਕਿੰਨੀਆਂ ਹੀ ਤੋੜ ਲਈਆਂ ਸੀਗੀਆਂ ਤੇ ਮੂਲੀਆਂ ਤੋੜ ਲਈਆਂ ਤੇ ਸ਼ਲਗਮ ਮੈਂ ਨਹੀਂ ਤੋੜੇ ਸੀਗੇ, ਕਿਉਂਕਿ ਮੂਲੀਆਂ ਸਾਡੇ ਕੋਲ ਇੰਨੀਆਂ ਹੋ ਗਈਆਂ ਸੀਗੀਆਂ। ਤੇ ਆਹ ਫਾਈਨਲੀ ਖੇਤ ਹੈਗਾ ਜੀ ਸਾਗ ਦਾ। ਸਾਗ ਵੀ ਬਹੁਤ ਸੋਹਣਾ ਲੱਗਾ, ਗੰਦਲ ਵਾਲਾ ਸਾਗ ਆ। ਹੁਣ ਇਹਦੀ ਵਾਰੀ ਆਊਗੀ ਕੱਲ੍ਹ ਨੂੰ ਤੇ ਅਸੀਂ ਕੱਲ੍ਹ ਵੀ ਘੁੰਮਣ ਆਵਾਂਗੇ। ਤੇ ਸਾਹਮਣੇ ਹੈਗਾ ਆ ਸਕੂਲ, ਬਹੁਤ ਹੀ ਵੱਡਾ ਸਕੂਲ ਆ, ਜ਼ੂਮ ਕਰਕੇ ਦਿਖਾਇਆ। ਤੇ ਇਹ ਫੈਕਟਰੀ ਦੀ ਮੈਂ ਗੱਲ ਕੀਤੀ ਸੀ, ਫੈਕਟਰੀ ਵੀ ਬਹੁਤ ਹੀ ਵੱਡੀ ਆ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਆ ਪਿੰਡਾਂ ਦਾ ਵਿਊ, ਇਹ ਬਾਹਰਲਾ ਵਿਊ ਆ ਸਾਡੇ ਪਿੰਡ ਦਾ। ਤੇ ਕੈਲੇ ਸਾਹਿਬ ਜੀ ਤੁਰੇ ਪਏ ਨੇ ਮੂਹਰੇ ਮੂਹਰੇ, ਹੁਣ ਇਹਨਾਂ ਨੇ ਤੋੜ ਲਈ ਆ ਸਾਗ ਦੀ ਗੰਦਲ। ਤੇ ਇੱਦਾਂ ਸਾਗ ਦੀ ਗੰਦਲ ਖਾਂਦੇ ਖਾਂਦੇ ਆਪਾਂ ਖੇਤਾਂ ਵਿੱਚ ਘੁੰਮਦੇ ਹਾਂ ਤਾਂ ਬਹੁਤ ਹੀ ਸੋਹਣਾ ਲੱਗਦਾ ਆ, ਮਨ ਨੂੰ ਬਹੁਤ ਸਕੂਨ ਜਿਹਾ ਮਿਲਦਾ, ਇੱਕਦਮ ਸ਼ਾਂਤੀ ਜਿਹੀ ਹੋ ਜਾਂਦੀ ਖੇਤਾਂ ਵਿੱਚ। ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਤੇ ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਇਹ ਸੀ।